ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ, ਵਿਦਿਆਰਥੀ ਮਿੱਠੀਆਂ ਫੁੱਲੀਆਂ ਦੇ ਚੱਕਰ 'ਚ, ਭਾਵ ਕਿ ਉਹ ਏਜੰਟਸ ਦੇ ਚੱਕਰ 'ਚ ਜਿਹੜੇ ਮਿਸਲੀਡ ਕਰਦੇ ਨੇ, ਆਪਣੇ ਪ੍ਰੋਫਾਈਲ ਖਰਾਬ ਨਾ ਕਰਨ। ਸਾਡੇ ਨਾਲ ਜਗਪ੍ਰੀਤ ਸਿੰਘ ਨੇ, ਇਸੇ ਟੌਪਿਕ ਤੇ ਐਕਸਪਲੇਨ ਕਰਨਗੇ। ਕੋਈ ਮੁਲਕ ਹੋਵੇ ਭਾਵੇਂ Australia, ਬਹੁਤ ਸਾਰੇ ਵਿਦਿਆਰਥੀ ਆਪਣੇ ਪ੍ਰੋਫਾਈਲ ਖਰਾਬ ਕਰਕੇ Refusal ਲੈ ਰਹੇ ਨੇ। ਬਹੁਤ ਇੰਪੋਰਟੈਂਟ ਗੱਲਾਂ ਨੇ, ਜ਼ਰੂਰ ਸੁਣਨਾ। ਜਗਪ੍ਰੀਤ ਜੀ, ਕਰਿਓ ਗੱਲ ਸਾਂਝੀ।
ਬਹੁਤ ਸਾਰਾ ਸਟੂਡੈਂਟ ਜਿਹੜਾ ਹੈ, ਉਹ ਬਹੁਤ ਸਾਰੀਆਂ ਅਟਰੈਕਸ਼ਨਸ ਤੋਂ ਅਟਰੈਕਟ ਹੋ ਕੇ ਆਪਣੇ ਪ੍ਰੋਫਾਈਲਸ ਨੂੰ ਖਰਾਬ ਕਰ ਰਿਹਾ। ਨਾਰਮਲੀ ਕੀ ਹੁੰਦਾ ਹੈ ਕਿ ਸਟੂਡੈਂਟਸ ਜੋ ਏਜ ਗਰੁੱਪ ਹੁੰਦੀ ਹੈ 18 ਸਾਲ ਤੋਂ ਲੈ ਕੇ 22 23 ਸਾਲ ਦੀ, ਜਿਹਦੇ ਵਿੱਚ ਪਲੱਸ 2 ਪਾਸ ਆਊਟ ਸਟੂਡੈਂਟ ਵੀ ਆ ਜਾਂਦਾ ਹੈ, ਗ੍ਰੈਜੂਏਟ ਪਾਸ ਆਊਟ ਸਟੂਡੈਂਟ ਵੀ ਆ ਜਾਂਦਾ ਹੈ। ਇਹ ਬਹੁਤ ਐਨਰਜੀ ਵਾਲੀ ਔਰ ਕ੍ਰੇਜ਼ੀ ਏਜ ਹੁੰਦੀ ਹੈ। ਇਹਦੇ ਵਿੱਚ ਬੰਦਾ ਪਹਾੜ ਨਾਲ ਵੀ ਮੱਥਾ ਲਾ ਲੈਂਦਾ। ਸੋ ਜਦੋਂ ਉਹ ਅਟਰੈਕਟਿਵ ਪੁਆਇੰਟਸ ਦੇਖਦਾ ਹੈ ਸਟੂਡੈਂਟ ਕਿ Australia ਮੇਰਾ ਡ੍ਰੀਮ ਡੈਸਟੀਨੇਸ਼ਨ ਹੈ, ਮੈਂ Australia ਅਪਲਾਈ ਕਰਨਾ ਹੈ, ਸੋ ਉੱਥੇ ਕਈ ਵਾਰੀ ਕੰਸਲਟੈਂਟਸ ਉਹਨਾਂ ਨੂੰ ਮਿੱਠੀਆਂ ਫੁੱਲੀਆਂ ਪਾਉਂਦੇ ਰਹਿੰਦੇ ਨੇ ਔਰ ਆਪਣਾ ਉਹ ਭਵਿੱਖ ਵੀ ਖਰਾਬ ਕਰਦੇ ਨੇ, ਪੈਸਾ ਵੀ ਖਰਾਬ ਕਰਦੇ ਨੇ ਔਰ ਸਮਾਂ ਵੀ ਖਰਾਬ ਕਰਦੇ ਨੇ। Australia ਦਾ ਵੀਜ਼ਾ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਬਹੁਤ ਖਾਸ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ ਹੈ। ਉਹਦੇ 'ਚ ਅਕੈਡਮਿਕਸ ਵੀ ਆਉਂਦੇ ਨੇ, ਉਹਦੇ 'ਚ ਇੰਗਲਿਸ਼ ਪ੍ਰੋਫੀਸ਼ੀਐਂਸੀਜ਼ ਵੀ ਆਉਂਦੀਆਂ ਨੇ, ਉਹਦੇ ਨਾਲ ਨਾਲ ਤੁਹਾਡੇ ਫੰਡਸ ਕੀ ਨੇ, ਤੁਹਾਡੇ ਇਨਕਮ ਪ੍ਰੂਫਸ ਕੀ ਨੇ, ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਕਾਊਂਟ ਹੁੰਦੀਆਂ ਨੇ। ਅਗਰ ਤੁਸੀਂ ਸਟੈਪ ਬਾय ਸਟੈਪ ਇਹ ਸਾਰੇ ਪੈਰਾਮੀਟਰਸ ਨੂੰ ਕੰਪਲੀਟ ਕਰਦੇ ਹੋ, ਫਿਰ ਤੁਹਾਨੂੰ Australia ਅਪਲਾਈ ਕਰਨ ਦਾ ਬੈਨੀਫਿਟ ਹੈ। ਅਦਰਵਾਈਜ਼ ਕੀ ਹੈ ਕਿ ਤੁਸੀਂ ਐਪਲੀਕੇਸ਼ਨ ਪਾਉਂਗੇ, ਪੈਸੇ ਖਰਾਬ ਕਰੋਗੇ, ਸਮਾਂ ਖਰਾਬ ਕਰੋਗੇ ਔਰ ਦੂਹਰੇ ਵਾਰ ਆਪਣੀ ਐਪਲੀਕੇਸ਼ਨ ਤੁਸੀਂ Australia ਅਪਲਾਈ ਕਰਨ ਤੋਂ ਵੀ ਜਾਂਦੇ ਲੱਗੋਗੇ। ਜੇਕਰ ਤੁਸੀਂ CBSE pass out ਹੋ, ICSE pass out ਹੋ, ਇਹ ਮੈਂ ਹੁਣ ਤੁਹਾਨੂੰ ਕਰੰਟ ਸਿਚੁਏਸ਼ਨ ਦੇ ਹਿਸਾਬ ਨਾਲ ਗੁੱਡ ਪ੍ਰੋਫਾਈਲ ਕਿਹੜਾ ਹੈ, ਐਲੀਜੀਬਲ ਪ੍ਰੋਫਾਈਲ ਸਾਰੇ ਹੁੰਦੇ ਹੈ। ਕੋਈ ਕਾਲਜ ਐਲੀਜੀਬਲ ਹੈ, ਕੋਈ ਲੈਵਲ 1 ਦੀ University 'ਚ ਐਲੀਜੀਬਲ ਹੈ, ਕੋਈ ਲੈਵਲ 2 'ਚ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ। ਐਲੀਜੀਬਿਲਟੀ ਦੇ ਉੱਤੇ ਨਹੀਂ ਜਾਣਾ। ਇਨ ਐਕਚੁਅਲ ਦੇ ਵਿੱਚ High Commission Australia ਵੀਜ਼ਾ ਕਿਹਨੂੰ ਦਊਗਾ, ਤੁਸੀਂ ਉਹਦੇ ਅਕੋਰਡਿੰਗਲੀ ਆਪਣੀ ਐਪਲੀਕੇਸ਼ਨ ਨੂੰ ਡੈਮੋਨਸਟ੍ਰੇਟ ਕਰਨਾ। ਤੁਸੀਂ ਪਲੱਸ 2 ਕੀਤੀ ਹੈ, ਤੁਹਾਡੇ CBSE ਜਾਂ ICSE pass out ਹੋ, 60 ਤੋਂ 65% ਤੁਹਾਡੇ ਓਵਰਆਲ ਨੇ ਔਰ ਈਚ ਸਬਜੈਕਟ ਵੀ ਤੁਹਾਡੇ ਕੋਲ 60% ਹੈਗੇ ਹੈ। ਕੁਝ Universities ਤੁਹਾਡੇ ਕੋਲੋਂ 65% ਈਚ ਵੀ ਡਿਮਾਂਡ ਕਰਨਗੀਆਂ। ਉਹ ਡਿਪੈਂਡ ਕਰੇਗਾ ਤੁਸੀਂ ਕਿਹੜੀ ਟ੍ਰੇਡ ਤੋਂ, ਤੁਸੀਂ ਮੈਡੀਕਲ ਕੀਤਾ ਹੈ, ਨਾਨ ਮੈਡੀਕਲ ਕੀਤਾ ਹੈ, ਕਮਰਸ ਕੀਤਾ ਹੈ ਔਰ ਫਰਦਰ ਤੁਸੀਂ ਜਨਰਲ ਪ੍ਰੋਗਰਾਮਸ ਜਾ ਰਹੇ ਹੋ ਜਾਂ ਤੁਸੀਂ ਕੁਝ ਸਪੈਸ਼ਲਾਈਜ਼ਡ ਪ੍ਰੋਗਰਾਮ 'ਚ ਜਾ ਰਹੇ ਹੋ, ਉਹਦੇ ਅਕੋਰਡਿੰਗਲੀ ਤੁਹਾਡੀ ਅਕੈਡਮਿਕ ਜਿਹੜੀ ਰਿਕੁਆਇਰਮੈਂਟ ਉਹ ਪੂਰੀ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਗੱਲ ਆਏਗੀ ਇੰਗਲਿਸ਼ ਪ੍ਰੋਫੀਸ਼ੀਐਂਸੀ ਨੂੰ ਲੈ ਕੇ। ਤੁਸੀਂ ਆਇਲਸ 6 ਈਚ ਕੀਤਾ ਹੈ ਜਾਂ ਓਵਰਆਲ ਤੁਹਾਡਾ 6 ਹੈ, ਨਾਟ ਲੈਸ ਦੈਨ 5.5 ਹੈ, ਤਾਂ ਕੋਸ਼ਿਸ਼ ਕਰੋ ਰੀਡਿੰਗ ਔਰ ਰਾਈਟਿੰਗ ਚ ਅਗਰ ਤੁਹਾਡੇ 6 ਬੈਂਡ ਨੇ, this could be considered a very good English proficient student। ਔਰ ਇੱਕ ਮੋਡਿਊਲ 5.5 ਤੁਹਾਡਾ ਲਿਸਨਿੰਗ ਔਰ ਸਪੀਕਿੰਗ ਚ ਚੱਲਦਾ ਹੈ। ਗੈਪ ਜ਼ਰੂਰ ਮੈਂ ਇੱਥੇ ਗੱਲ ਕਰੂੰਗਾ ਕਿ ਗੈਪ ਦੇ ਅਕੋਰਡਿੰਗਲੀ ਜਿਹੜਾ ਸਿਸਟਮ ਹੈ, Australia plus 2 pass out students ਨੂੰ ਹਮੇਸ਼ਾ ਰੀਸੈਂਟ ਹੀ ਪਿਕ ਕਰਦਾ ਹੈ। ਅਗਰ ਤੁਸੀਂ 2026 ਦੇ ਇਨਟੇਕਸ ਨੂੰ ਅਪਲਾਈ ਕਰ ਰਹੇ ਹੋ, ਤੁਸੀਂ ਫੈਬ ਅਪਲਾਈ ਕਰ ਰਹੇ ਹੋ, ਜੁਲਾਈ ਅਪਲਾਈ ਕਰ ਰਹੇ ਹੋ, ਤਾਂ Australia ਤੁਹਾਡਾ ਜਿਹੜੀਆਂ Universities ਨੇ ਉਹ ਪਿਕ ਕਰਨਗੀਆਂ ਪਲੱਸ 2 2025 ਵਾਲਾ। ਸੋ ਇਹ ਗੱਲ ਹੋ ਗਈ ਗੈਪ ਦੀ, ਅਕੈਡਮਿਕ ਰਿਕੁਆਇਰਮੈਂਟਸ ਦੀ, ਇੰਗਲਿਸ਼ ਪ੍ਰੋਫੀਸ਼ੀਐਂਸੀ ਨੂੰ ਲੈ ਕੇ। ਇਸ ਤੋਂ ਬਾਅਦ ਗੱਲ ਆਉਂਦੀ ਹੈ ਤੁਹਾਡੀਆਂ ਫੰਡਿੰਗਸ ਨੂੰ ਲੈ ਕੇ। ਜਦੋਂ ਵੀ ਤੁਸੀਂ ਫੰਡਸ ਸ਼ੋ ਕਰਨੇ ਆ, ਇੱਥੇ ਨਾ ਆਮ ਤੌਰ ਤੇ ਸਟੂਡੈਂਟਸ ਨੂੰ ਲੱਗਦਾ ਪੈਸੇ ਸ਼ੋ ਕਰਨੇ ਆ ਜੀ, ਇਧਰੋਂ ਉਧਰੋਂ ਫੜ ਕੇ ਸ਼ੋ ਕਰ ਦਾਂਗੇ। ਇਨ ਐਕਚੁਅਲ ਜਿਹੜਾ ਫੰਡ ਹੈ ਉਹ ਕੈਲਕੂਲੇਟ ਕਿੱਦਾਂ ਹੁੰਦਾ ਹੈ? ਉਹਦੇ 'ਚ ਤੁਹਾਡੀ 1 ਸਾਲ ਦੀ ਫੀਸ ਕੈਲਕੂਲੇਟ ਹੋਏਗੀ, ਇੱਕ ਸਾਲ ਦੀ ਤੁਹਾਡੀ ਲਿਵਿੰਗ ਕਾਸਟ ਕੈਲਕੂਲੇਟ ਹੋਏਗੀ, ਪਲੱਸ ਸਰਟਨ ਮਿਸਲੇਨੀਅਸ ਚਾਰਜੇਸ। ਸੋ ਇਹ ਤੁਹਾਡਾ ਟੋਟਲ ਅਮਾਉਂਟ ਬਣੂਗਾ ਜਿਹੜਾ ਕਿ ਤੁਹਾਡੇ ਕੋਲ 3 ਮਹੀਨੇ ਪੁਰਾਣਾ ਮਿਨੀਮਮ ਹੋਣਾ ਚਾਹੀਦਾ ਹੈ। ਮੋਸਟਲੀ ਲੈਵਲ 1 Universities ਤੁਹਾਡੇ ਕੋਲ 3 ਮੰਥ ਓਲਡ ਡਿਮਾਂਡ ਕਰਨਗੀਆਂ। ਹੋ ਸਕਦਾ ਹੈ ਕੋਈ ਇੱਕਾ ਦੁੱਕਾ Universities ਤੁਹਾਡੇ ਕੋਲੋਂ 6 ਮੰਥ ਵੀ ਡਿਮਾਂਡ ਕਰਨ, ਬਟ 95% Universities ਤੁਹਾਡੇ ਕੋਲੋਂ 3 ਮੰਥ ਦਾ ਓਲਡ ਫੰਡਸ ਡਿਮਾਂਡ ਕਰਨਗੀਆਂ। ਹੁਣ ਇਕੱਲੇ ਫੰਡ ਪਾ ਕੇ ਨਹੀਂ ਸਰਨਾ। ਸਟੂਡੈਂਟ ਲੱਗਦਾ ਵੀ ਪੇਰੈਂਟਸ ਨੂੰ ਕਈ ਵੈਲ ਐਜੂਕੇਟਿਡ ਨਹੀਂ ਹੈਗੇ ਜਾਂ ਉਹ ਬਹੁਤੇ ਐਕਸਪੋਜ਼ਰ ਉਹਨਾਂ ਨੂੰ ਨਹੀਂ ਹੈਗਾ, ਉਸ ਕੇਸ 'ਚ ਉਹਨਾਂ ਨੂੰ ਲੱਗਦਾ ਵੀ ਪੈਸੇ ਫੜ ਫੜਾ ਕੇ ਪਾ ਲਾਂਗੇ ਤਾਂ ਇਹ ਆਪਣਾ ਕੰਮ ਸਰ ਜੂਗਾ। ਇਕੱਲੇ ਫੰਡਸ ਨਾਲ ਤੁਹਾਡਾ Australia 'ਚ ਨਹੀਂ ਸਰਨਾ, ਉੱਥੇ ਨਾਲ ਤੁਹਾਨੂੰ ਇਨਕਮ ਸੋਰਸਸ ਵੀ ਚਾਹੀਦੇ। ਉਹਦੇ ਵਿੱਚ ਤੁਹਾਡੀਆਂ ਆਈਟੀਆਰਸ ਆਉਣਗੀਆਂ, ਤੁਹਾਡੇ ਜੋ ਵੀ ਤੁਸੀਂ ਅਗਰ Job ਕਰਦੇ ਹੋ ਤਾਂ ਉਹਦੀ ਸੈਲਰੀ ਕੰਪਿਊਟੇਸ਼ਨ ਆਏਗੀ, ਤੁਸੀਂ ਬਿਜ਼ਨਸ ਕਰਦੇ ਹੋ ਤਾਂ ਉਹਦੀਆਂ ਕਰੰਟ ਅਕਾਊਂਟ ਸਟੇਟਮੈਂਟਸ ਲੱਗਣਗੀਆਂ ਜਾਂ ਉਹਦੇ ਐਵੀਡੈਂਸਸ ਲੱਗਣਗੇ ਤੁਹਾਡੇ ਬਿਜ਼ਨਸ ਪ੍ਰੂਵ ਕਰਨ ਦੇ ਲਈ, ਤੁਹਾਡੀਆਂ ਟ੍ਰਾਂਜੈਕਸ਼ਨਸ ਪ੍ਰੂਵ ਕਰਨ ਦੇ ਲਈ। ਸੋ ਅਗਰ ਇਹ ਸਾਰੇ ਪੈਰਾਮੀਟਰਸ CBSE, ICSE pass out ਹੋ, 60-65% ਈਚ ਨੇ, ਆਇਲਸ 6 ਈਚ ਹੈ, ਇੱਕ ਚ 5.5 ਹੈ, ਰੀਡਿੰਗ ਰਾਈਟਿੰਗ 6 ਨੇ, ਇਨਕਮ ਪ੍ਰੂਫ ਤੁਹਾਡੇ ਕੋਲ ਪੂਰੇ ਨੇ, ਫੰਡ 3 ਮਹੀਨੇ ਪੁਰਾਣੇ ਨੇ, ਤਾਂ definitely this is a very very good profile to apply for Australia study visa, specifically plus 2 pass out students। ਇੱਥੇ ਹੁਣ ਐਲੀਜੀਬਿਲਟੀ, ਨਾਨ ਐਲੀਜੀਬਿਲਟੀ ਦੀ ਮੈਂ ਗੱਲ ਨਹੀਂ ਕਰ ਰਿਹਾ, good profile as of the Australia High Commission ਦੀ ਮੈਂ ਗੱਲ ਕਰ ਰਿਹਾ। So this is very important thing to be understand। ਜੇਕਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, 2-3 ਸਾਲ ਦਾ ਗੈਪ ਹੈ, ਬਟ ਉਹਦੇ ਕੋਲ ਤੁਹਾਡੇ ਕੋਲ ਪ੍ਰੋਪਰ ਐਕਸਪੀਰੀਅੰਸ ਹੈ, ਸੈਲਰੀਜ਼ ਔਨ ਅਕਾਊਂਟ ਨੇ, ਸੋ ਹਰ ਇੱਕ ਚੀਜ਼ ਅਗਰ ਤੁਹਾਡੀ ਕੰਪਲੀਟ ਹੈ ਤੇ ਗ੍ਰੈਜੂਏਸ਼ਨ ਵਾਲੇ 2-3 ਸਾਲ ਦੇ ਗੈਪ ਨੂੰ ਕਵਰ ਅਪ ਕਰਕੇ ਵੀ ਆਪਣੀ ਐਪਲੀਕੇਸ਼ਨ ਲਾ ਸਕਦੇ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਦੇ ਉੱਪਰ ਤੁਸੀਂ ਟੈਲੀਫੋਨ ਕਾਲ ਕਰ ਸਕਦੇ ਹੋ ਔਰ ਟੈਲੀਫੋਨ ਕਰਕੇ ਤੁਸੀਂ ਕੋਈ ਵੀ ਤੁਹਾਨੂੰ ਕਨਫਿਊਜ਼ਨ ਹੈ, ਕਿਸੇ ਤਰ੍ਹਾਂ ਦੀ ਵੀ ਤੁਸੀਂ ਜਾਣਕਾਰੀ ਚਾਹੁੰਦੇ ਹੋ ਜਾਂ ਕੋਈ ਕਲੈਰਿਟੀ ਚਾਹੁੰਦੇ ਹੋ, ਤੇ ਆਪਣਾ ਹਰ ਸ਼ੰਕਾ ਦੂਰ ਕਰੋ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਵਿਦਿਆਰਥੀਆਂ ਵੱਲੋਂ ਵੀ ਕਿਸੇ ਤਰ੍ਹਾਂ ਦੀ ਗਲਤੀ ਨਹੀਂ ਹੋਣੀ ਚਾਹੀਦੀ ਕੋਰਸ ਦੇ ਸਿਲੈਕਸ਼ਨ, ਫੀਸਾਂ ਦੇ ਸਬੰਧ ਚ ਸਮਝਣ ਦੇ ਵਿੱਚ ਜਾਂ ਤੁਸੀਂ ਕਿਹੜੇ ਕੋਰਸ 'ਚ ਜਾਣਾ ਹੈ। ਸੋ ਕਿਸੇ ਤਰ੍ਹਾਂ ਦੀ ਗਲਤੀ ਨਹੀਂ ਹੋਏਗੀ ਤੇ ਸਕਸੈਸ ਰੇਟ ਦੇ ਚਾਂਸਸ ਹੋਰ ਵਧਣਗੇ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ ਜਾਂ ਤੁਸੀਂ ਟੈਲੀਫੋਨ ਦੇ ਜ਼ਰੀਏ ਸਮਾਂ ਲੈ ਕੇ ਮਿਲੋ। ਤੁਸੀਂ ਆਨਲਾਈਨ ਵੈਬਸਾਈਟਸ ਦੇ ਜ਼ਰੀਏ ਵੀ ਈਮੇਲ ਕਰਕੇ ਆਪਣੇ ਸਵਾਲਾਂ ਦੇ ਜਵਾਬ ਲੈ ਸਕਦੇ ਹੋ ਔਰ ਤੁਸੀਂ ਕਿਸੇ ਵੀ ਹਿੱਸੇ ਚੋਂ ਦੇਸ਼ ਦੇ ਅਪਲਾਈ ਕਰ ਸਕਦੇ ਹੋ। Thank you so much.